ਤੁਸੀਂ ਯਾਰ ਬਦਲਾਓ ਬਦਲਾਓ ਕਰਦੇ ਰਹਿੰਦੇ ਹੋ, ਨਾਲੇ ਆਪੇ ਤੁਸੀਂ ਕਹਿੰਦੇ ਨੇ ਕਿ ਇਲੈਕਟਿਡ ਬੰਦੇ ਹੋਣੇ ਚਾਹੀਦੇ, ਸਿਲੈਕਟਡ ਨਹੀਂ ਹੋਣੇ ਚਾਹੀਦੇ। ਇਹ ਜਿਹੜੀ ਪ੍ਰਕਿਰਿਆ ਗੁਪਤ ਤੌਰ ਤੇ ਰੱਖੀ ਜਾ ਰਹੀ ਆ, ਤੁਹਾਡੀ ਕੋਸ਼ਿਸ਼ ਹੈ ਕਿ ਅਸੀਂ ਬੰਦੇ ਸਿਲੈਕਟ ਕਰ ਲਈਏ, ਚੁਣ ਲਈਏ, ਇਲੈਕਟ ਨਾ ਹੋਣ। ਹਰ ਕੀਤਾ ਹੋਇਆ ਆਪਣਾ ਜਿਹੜੀ ਤੁਸੀਂ ਪਬਲਿਕਲੀ ਜਾ ਕੇ ਸਟੇਜਾਂ ਤੇ ਬੋਲਦੇ ਹੋ, ਉਹ ਸਾਰੀਆਂ ਗੱਲਾਂ ਦੇ ਆਪ ਹੀ ਕਾਨੂੰਨ ਅਸੂਲ ਛਿੱਕੇ ਤੇ ਟੰਗ ਰਹੇ ਹੋ। ਆਹ ਨਹਿਰ ਬਣਾ ਦਿਆਂਗੇ, ਉਹ ਕਰ ਦਿਆਂਗੇ, ਇੱਥੇ ਨਾਲੀ ਤਾਂ ਕਿਸੇ ਤੋਂ ਬਣੀ ਨਹੀਂ ਯਾਰ। ਉਹ ਜਿਹੜੀ ਸਰਕਾਰ 3.5 ਲੱਖ ਕਰੋੜ ਦੀ ਕਰਜ਼ਈ ਆ, ਉਹ ਦਾਅਵੇ ਦੇਖੋ ਕੀ ਕਰ ਰਹੀ ਕਿ ਅਸੀਂ ਨਹਿਰਾਂ ਬਣਾ ਦਿਆਂਗੇ, ਉਹ ਕਰ ਦਿਆਂਗੇ। ਦੋਸਤੋ, ਅੱਜ ਮੈਂ ਆਗਾਮੀ ਪੰਚਾਇਤੀ ਚੋਣਾਂ ਜੋ ਪੰਜਾਬ 'ਚ ਹੋਣ ਜਾ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ। ਮਗਰਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ ਹੋਣਗੀਆਂ, ਉਹ ਵੀ ਕੁਛ ਨਾ ਕੁਛ ਛੋਟੀ ਮੋਟੇ ਧਾਂਦਲੀ ਕਰਕੇ ਕੋਸ਼ਿਸ਼ ਕਰਦੀਆਂ ਕਿ ਪੰਚਾਇਤਾਂ ਨੂੰ ਅਸੀਂ ਕਬਜ਼ੇ 'ਚ, ਪਰ ਆਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਸਿਰਾ ਹੀ ਲਾ ਦਿੱਤਾ ਨਾ। ਤੁਹਾਨੂੰ ਯਾਦ ਹੋਊ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਇੱਕ ਵਾਰ ਨਵੰਬਰ 'ਚ ਪਿਛਲੇ ਸਾਲ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਸੀ ਤਾਂ ਵਾਰਡਬੰਦੀ ਦਾ ਪ੍ਰਕਿਰਿਆ ਸ਼ੁਰੂ ਹੋ ਗਈ। ਦਸੰਬਰ 2023 ਵਿੱਚ ਵਾਰਡਬੰਦੀ ਗੁਪਤ ਤਰੀਕੇ ਨਾਲ ਕੀਤੀ ਗਈ, ਮੁਕੰਮਲ। ਕਿਸੇ ਨੂੰ ਦੱਸਿਆ ਨਹੀਂ ਗਿਆ ਕਿ ਤੁਹਾਡੇ ਪਿੰਡਾਂ ਦੇ ਵਿੱਚ ਅਸੀਂ ਵਾਰਡਬੰਦੀ ਕਿੱਦਾਂ ਕੀਤੀ ਆ। ਕੋਈ ਲਿਸਟਾਂ ਬੀਡੀਓ ਦਫ਼ਤਰਾਂ ਵਿੱਚ ਨਡਾਲਾ ਜਾਂ ਢਿਲਵਾਂ ਜਾਂ ਜ਼ਿਲ੍ਹਾ ਕਪੂਰਥਲਾ ਜਾਂ ਪੰਜਾਬ ਦੇ ਵਿੱਚ ਪ੍ਰਕਾਸ਼ਿਤ ਕਰਕੇ ਡਿਸਪਲੇ ਨਹੀਂ ਕੀਤੀਆਂ ਗਈਆਂ, ਤਾਂ ਕਿ ਲੋਕੀ ਉੱਥੋਂ ਅਗਰ ਕੋਈ ਵਾਰਡਬੰਦੀ ਗਲਤ ਹੋਈ ਆ ਤੇ ਉਹ ਆਬਜੈਕਸ਼ਨ ਫਾਈਲ ਕਰ ਸਕਣ। ਕਿਉਂਕਿ ਹੋ ਕੀ ਰਿਹਾ ਵਾ ਕਿ ਫਰਜ਼ ਕਰੋ ਇੱਕ ਵਾਰਡ ਆ ਜਿੱਥੇ ਦੇਖਿਆ ਕਿ ਸਰਕਾਰ ਨੇ ਦੇਖਿਆ ਕਿ ਜਿਹੜੀ ਆਪੋਜੀਸ਼ਨ ਦੇ ਲੋਕ ਨੇ, ਚਾਹੇ ਉਹ ਕਿਸੇ ਪਾਰਟੀ ਦੇ ਨੇ, ਕਿ ਇਹ ਤਾਕਤਵਰ ਲੋਕੀ ਨੇ, ਉਹਨਾਂ ਨੇ ਇੱਕ ਘਰ ਦੀਆਂ ਵੋਟਾਂ ਵੀ ਤਿੰਨ ਵਾਰਡਾਂ 'ਚ ਵੰਡੀਆਂ ਹੋਈਆਂ ਨੇ। ਔਰ ਦੇਖਿਆ ਕਿ ਜੇ ਪਿੰਡ ਵਿੱਚੋਂ ਫਰਜ਼ ਕਰੋ ਕੋਈ ਦੋ ਜਾਂ ਤਿੰਨ ਆਪੋਜੀਸ਼ਨ ਦੇ ਚੰਗੇ ਬੰਦੇ ਸਰਪੰਚ ਬਣ ਸਕਦੇ, ਉਹਨਾਂ ਨੂੰ ਇੱਕੋ ਵਾਰਡ ਦੇ ਵਿੱਚ ਸੀਮਿਤ ਕਰ ਦਿੱਤਾ ਸਾਰਿਆਂ ਨੂੰ। ਇਸ ਤਰ੍ਹਾਂ ਨਾਲ ਕਰਕੇ ਇੱਕ ਬਹੁਤ ਵੱਡਾ ਗੁਪਤ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੀ ਪੰਜਾਬ ਦੀ ਸਰਕਾਰ। ਔਰ ਮੇਰੇ ਕੋਲ ਇੱਕ ਨਹੀਂ ਅਨੇਕਾਂ ਸ਼ਿਕਾਇਤਾਂ ਪਿਛਲੇ ਦਿਨਾਂ ਵਿੱਚ ਆ ਰਹੀਆਂ ਨੇ, ਔਰ ਮੈਂ ਲਗਾਤਾਰ ਆਪਣੇ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਵੀ ਗੱਲ ਕੀਤੀ ਆ, ਹੋਰ ਪਿਛਲੇ ਦਿਨਾਂ ਦੇ ਵਿੱਚ ਕਪੂਰਥਲਾ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕੀਤੀ ਆ, ਲੇਕਿਨ ਕਿਸੇ ਦੇ ਕੋਲ ਕੋਈ ਹੈ ਨਹੀਂ ਇਸ ਗੱਲ ਦਾ ਕੋਈ ਪੁਖਤਾ ਜਵਾਬ ਨਹੀਂਗਾ। ਔਰ ਮੇਰੀ ਗੱਲ ਸੁਣਨਾ ਜ਼ਰਾ ਕਿ ਅੱਜ ਤੱਕ ਵਾਰਡਬੰਦੀ ਦੀਆਂ ਲਿਸਟਾਂ ਪਿੰਡਾਂ 'ਚ ਨਹੀਂ ਦਿੱਤੀਆਂ ਗਈਆਂ। ਅੱਜ ਕੁਦਰਤੀ ਤੌਰ ਦੇ ਉੱਤੇ ਸਵੇਰੇ ਸਾਡਾ ਬਹੁਤ ਵੱਡਾ ਪਿੰਡ ਹੈ ਭੰਡਾਲ ਬੇਟ, ਉੱਥੋਂ ਦੇ ਸਤਿਕਾਰਯੋਗ ਸਾਰੇ ਪੁਰਾਣੇ ਸਰਪੰਚ, ਪੰਚ, ਨੰਬਰਦਾਰ ਉਹ ਸਾਰੇ ਆਏ। ਹੋਰ ਵੀ ਪਿੰਡਾਂ ਦੇ ਲੋਕੀ, ਜਿੱਦਾਂ ਪਦਾਸਾਂ ਦੇ ਵਿੱਚ ਬਹੁਤ ਧਾਂਦਲੀ ਕੀਤੀ ਜਾ ਰਹੀ ਸੀ ਬਲਾਕ ਨਡਾਲਾ 'ਚ, ਜਾਂ ਚੱਕੋਕੀ ਪਿੰਡ ਹੈ ਇੱਕ ਸਾਡਾ, ਉੱਥੇ ਇੱਕ ਮੂਰਖ ਜਿਹਾ ਆਦਮੀ ਮੋਹਰੇ ਲੱਗਿਆ ਹੋਇਆ ਜਿਹੜਾ ਕਿ ਪੰਚਾਇਤ ਦੀ ਜ਼ਮੀਨ ਵੀ ਨਜਾਇਜ਼ ਕਬਜ਼ ਹੈ, ਥੋੜਾ ਜਿਹਾ ਦਿੰਦਾ ਵਾ ਉਹਦਾ ਠੇਕਾ ਤੇ ਬਾਕੀ ਸਾਰੀ ਉੱਦਾਂ ਵਾਹੀ ਤੁਰਿਆ ਆਉਂਦਾ। ਪਿੱਛੇ ਜੇ ਚੋਰੀ ਦੇ ਪਰਚੇ ਵੀ ਦਰਜ ਹੋਏ, ਬਿਜਲੀ ਚੋਰੀ ਕੀਤੀ ਜਾਂਦੇ ਫੜੇ ਗਏ। ਇਦਾਂ ਦੇ ਹੀ ਆਦਮੀ ਇਹਨਾਂ ਦੇ ਕੋਲ ਜਿਹੜੇ ਮੋਹਰੇ ਰੱਖੇ ਹੋਏ ਨੇ। ਤਾਂ ਚੱਕੋਕੀ ਪਿੰਡ ਸਮੇਤ ਲੱਖਣ ਕੇ ਪੱਡੇ, ਬਾਮੂਵਾਲ, ਖਾਨਪੁਰ, ਹਮੀਰੇ ਵਾਲੀ ਬੈਲਟ, ਦਿਆਲਪੁਰ, ਵੱਡੇ ਵੱਡੇ ਪਿੰਡ, ਔਰ ਸਾਡੇ ਭੁਲੱਥ ਵਿੱਚ ਆ ਜਾਈਏ, ਰਾਏਪੁਰ ਪੀਰ ਬਖਸ਼, ਰਾਹਪੁਰ ਰਾਈਆਂ, ਸਾਡੇ ਜਿਹੜੇ ਪਿੰਡ ਨੇ, ਖੱਸਣ ਵਰਗੇ ਪਿੰਡ ਨੇ, ਬੋਪਾਰਾਵਾਂ ਵਰਗੇ ਪਿੰਡ ਨੇ, ਅਕਾਲੇ ਪਿੰਡ ਵਰਗੇ ਨੇ ਪਿੰਡ, ਇਹਨਾਂ ਦੀਆਂ ਲਿਸਟਾਂ ਦਿੱਤੀਆਂ ਹੀ ਨਹੀਂ ਜਾ ਰਹੀਆਂ। ਇੱਕ ਵਾਰ ਨਹੀਂ, ਬਹੁਤ ਵਾਰ ਲੋਕਾਂ ਨੇ ਜਾ ਕੇ ਟੱਕਰਾਂ ਮਾਰ ਲਈਆਂ। ਕੁਝ ਲੋਕਾਂ ਨੂੰ ਲਿਸਟਾਂ ਮਿਲੀਆਂ ਨੇ, ਲੇਕਿਨ ਉਹ ਸਾਰਾ ਗਾਂਧੀ ਜੀ ਦੀ ਕਿਰਪਾ ਜਿਹੜੀ ਹੈ, ਨੋਟ ਚੱਲਦਾ ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਉਹਦੇ ਨਾਲ ਚੁਣਿੰਦਾ ਬੰਦਿਆਂ ਨੂੰ ਜਿਹੜੀਆਂ ਸੀ ਵਾਰਡਬੰਦੀ ਦੀਆਂ ਲਿਸਟਾਂ ਮਿਲੀਆਂ, ਪਰੰਤੂ ਅੱਜ ਤੱਕ ਵਾਰਡਬੰਦੀ ਦੀਆਂ ਲਿਸਟਾਂ ਲੋਕਾਂ ਦੇ ਕੋਲ ਨਹੀਂ ਹਨ ਤੇ ਇਲੈਕਸ਼ਨ ਕਿੱਦਾਂ ਲੜੀਆਂ ਜਾਣਗੀਆਂ? ਮੈਨੂੰ ਦੱਸੋ ਜ਼ਰਾ, ਤੁਸੀਂ ਸਮਝਾਓ। ਜੇ ਪਤਾ ਹੀ ਨਹੀਂਗਾ ਕਿ ਵਾਰਡ ਸਾਡਾ ਕੀ ਆ, ਔਰ ਅੱਜ ਤੱਕ ਕਿਸੇ ਨੂੰ ਇਹ ਨਹੀਂ ਪਤਾ ਕਿ ਸਰਪੰਚ ਦੀ ਚੋਣ ਡਾਇਰੈਕਟ ਹੋਣੀ ਆ ਕਿ ਪੰਚਸ ਦੇ ਥਰੂ ਹੋਣੀ ਆ, ਔਰ ਜਿਹੜਾ ਰੋਸਟਰ ਬਣਨਾ ਵਾ ਉਹਦਾ ਕੋਈ ਪੈਮਾਨਾ ਹੋਵੇਗਾ। ਇੱਕੋ ਹੀ ਪਿੰਡ ਨੂੰ ਦੁਬਾਰਾ ਦੁਬਾਰਾ ਰਿਜ਼ਰਵ ਕੀਤਾ ਜਾਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਿੱਥੇ ਦੇਖਿਆ ਕਿ ਸਾਡੇ ਕੋਲ ਲੀਡਰਸ਼ਿਪ ਹੈ ਨਹੀਂਗੀ, ਤੇਰੇ ਪਿੰਡ ਨੂੰ ਅਸੀਂ ਰਿਜ਼ਰਵ ਕਰਾ ਦਿਆਂਗੇ। ਸੁਨੇਹੇ ਭੇਜੇ ਜਾ ਰਹੇ ਨੇ, ਡਰਾਇਆ ਜਾ ਰਿਹਾ ਨੇ, ਪੈਸੇ ਲਏ ਜਾ ਰਹੇ ਨੇ ਲੋਕਾਂ ਦੇ ਕੋਲੋਂ ਪੰਚਾਇਤ ਚੋਣਾਂ ਦਾ ਸਰਕਾਰੀ ਦਬਾਅ ਤੇ ਪ੍ਰਭਾਵ ਪਾ ਕੇ। ਖਾਸ ਤੌਰ ਤੇ ਮੇਰੀ ਕਨਸਟੀਟੂਐਂਸੀ ਵਿੱਚ ਜੋ ਹੋ ਰਿਹਾ ਮੈਂ ਤੁਹਾਨੂੰ ਦੱਸਿਆ, ਬਲਕਿ ਮੈਨੂੰ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਇਹ ਧਾਂਦਲੀਬਾਜ਼ੀ ਹੋ ਰਹੀ ਹੈ। ਤਾਂ ਮੈਂ ਸਾਰੇ ਪੰਜਾਬ ਦੇ ਆਪੋਜੀਸ਼ਨ ਲੀਡਰਸ ਨੂੰ ਔਰ ਆਪਣੀ ਪਾਰਟੀ ਦੇ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਇਸ ਪੰਚਾਇਤ ਚੋਣਾਂ ਦੀ ਜਿਹੜੀ ਧਾਂਦਲੀ ਹੋ ਰਹੀ ਆ, ਜੋ ਵਾਰਡਬੰਦੀ ਦੀਆਂ ਲਿਸਟਾਂ ਗੁਪਤ ਰੱਖੀਆਂ ਜਾ ਰਹੀਆਂ ਨੇ ਜਾਂ ਜਿਹੜੀਆਂ ਲਿਸਟਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਤੀਆਂ ਨਹੀਂ ਜਾ ਰਹੀਆਂ, ਔਰ ਵਾਰਡਬੰਦੀ ਐਡੀ ਗਲਤ ਕੀਤੀ ਗਈ ਆ ਕਿ ਇੱਕ ਘਰ ਨੂੰ ਕਈ ਵਾਰੀ ਦੋ ਤਿੰਨ ਵਾਰਡਾਂ 'ਚ ਤੋੜ ਕੇ ਰੱਖ ਦਿੱਤਾ ਵਾ। ਜਿਹੜਾ ਇੱਕ ਕੰਟੀਗਿਊਟੀ ਦਾ ਇੱਕ ਪ੍ਰਿੰਸੀਪਲ ਹੁੰਦਾ ਵਾ ਕਿ ਜਦੋਂ ਵਾਰਡ ਬਣਨਾ ਤੇ ਉਹ ਲਗਾਤਾਰ ਸਾਰੇ ਘਰ ਇੱਕ ਲਾਈਨ ਵਿੱਚ ਹੋਣੇ ਚਾਹੀਦੇ ਜਾਂ ਇੱਕ ਕੰਟੀਗਿਊਸ ਏਰੀਆ ਦੇ ਵਿੱਚ ਹੋਣੇ ਚਾਹੀਦੇ, ਇੱਕ ਦੇ ਨਾਲ ਇੱਕ ਘਰ ਜਿਹੜਾ ਉਹ ਹੋਣਾ ਚਾਹੀਦਾ, ਪਰ ਇੱਕ ਘਰ ਕਿਤੇ ਪਾਤਾ, ਇੱਕ ਘਰ ਕਿਤੇ ਪਾਤਾ। ਇੰਨੀ ਵੱਡੀ ਧਾਂਦਲੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿ ਆਪਾਂ ਪੰਜਾਬ ਨਹੀਂ ਬੰਗਲਾਦੇਸ਼ 'ਚ ਰਹਿੰਦੇ ਹੁੰਦੇ ਆ। ਔਰ ਬੰਗਲਾਦੇਸ਼ ਦਾ ਹਸ਼ਰ ਤੁਸੀਂ ਦੇਖਿਆ ਕੀ ਹੋਇਆ, ਐਡੇ ਵੱਡੇ ਪੱਧਰ ਤੇ ਤਾਨਾਸ਼ਾਹੀ ਉੱਥੇ ਹੋਈ। ਸ਼ੇਖ ਹਸੀਨਾ ਨੇ ਇਲੈਕਸ਼ਨਾਂ ਤੋਂ ਪਹਿਲਾਂ 20,000 ਆਦਮੀ ਆਪੋਜੀਸ਼ਨ ਦਾ ਫੜ ਕੇ ਜੇਲ੍ਹਾਂ 'ਚ ਦੇ ਦਿੱਤਾ, ਜਿਹੜੀ ਬੰਗਲਾ ਨੈਸ਼ਨਲ ਪਾਰਟੀ ਸੀ BNP, ਔਰ ਫਿਰ ਕੱਲੀ ਮੈਦਾਨ ਵਿੱਚ ਲੜੀ ਕਿਉਂਕਿ ਉਹਨਾਂ ਵਿਚਾਰਿਆਂ ਨੇ ਆਪੋਜੀਸ਼ਨ ਨੇ ਬਾਇਕਾਟ ਕਰ ਦਿੱਤਾ। ਅੱਛਾ, ਪ੍ਰਾਈਮ ਮਿਨਿਸਟਰ ਤਾਂ ਬਣ ਗਈ, ਲੇਕਿਨ ਤਾਨਾਸ਼ਾਹੀ ਬਹੁਤੀ ਦੇਰ ਚੱਲਦੀ ਨਹੀਂ ਹੁੰਦੀ। ਉਹਦਾ ਰਿਐਕਸ਼ਨ ਐਡਾ ਜ਼ਬਰਦਸਤ ਹੋਇਆ ਕਿ ਸ਼ੇਖ ਹਸੀਨਾ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਸਾਰਾ ਉਹਦੇ ਪਿਤਾ ਦਾ ਸਟੈਚੂ ਲੱਗਿਆ ਸੀ ਸ਼ੇਖ ਮੁਜੀਬੁਰ ਰਹਿਮਾਨ ਦਾ, ਉਹ ਲੋਕਾਂ ਨੇ ਗੁੱਸੇ ਚ ਆਣ ਕੇ ਭੰਨ ਦਿੱਤਾ। ਇਹ ਜਿਹੜਾ ਲੋਕਾਂ ਦਾ ਗੁੱਸਾ ਹੈ ਨਾ, ਇਹਦਾ ਫਿਰ ਜਦੋਂ ਟੁੱਟਣ ਤੇ ਆਉਂਦਾ, ਫਿਰ ਕੋਈ ਬੰਨ ਇਹਨੂੰ ਰੋਕ ਨਹੀਂ ਸਕਦਾ। ਇਸ ਲਈ ਮੇਰੀ ਪੰਜਾਬ ਸਰਕਾਰ ਨੂੰ, ਸਾਰੇ ਅਫਸਰਸ਼ਾਹੀ ਨੂੰ, ਖਾਸ ਤੌਰ ਤੇ ਜਿਹੜੇ ਡਾਇਰੈਕਟਰ ਪੰਚਾਇਤ ਨੇ, ਸੈਕਟਰੀ ਪੰਚਾਇਤ ਨੇ, ਜਿਹੜਾ ਪੰਚਾਇਤੀ ਰਾਜ ਦਾ ਮਿਨਿਸਟਰ ਹੈ, ਔਰ ਅਲਟੀਮੇਟਲੀ ਜਿਹੜੇ ਚੀਫ ਮਿਨਿਸਟਰ ਨੂੰ ਕਹੂੰਗਾ ਕਿ ਤੁਸੀਂ ਯਾਰ ਬਦਲਾਓ ਬਦਲਾਓ ਕਰਦੇ ਰਹਿੰਦੇ ਹੋ।
ਕਿ ਇਹ ਕਿੱਥੋਂ ਦਾ ਬਦਲਾਅ ਹੋਇਆ? ਇਦਾਂ ਦੀ ਭੈੜੀ ਇਲੈਕਸ਼ਨ ਤਾਂ ਕਿਸੇ ਮਗਰਲੀ ਸਰਕਾਰ ਨੇ ਨਹੀਂ ਕਰਾਈ। ਨਾਲੇ ਆਪੇ ਤੁਸੀਂ ਕਹਿੰਦੇ ਨੇ ਕਿ ਇਲੈਕਟਿਡ ਬੰਦੇ ਹੋਣੇ ਚਾਹੀਦੇ, ਸਿਲੈਕਟਡ ਨਹੀਂ ਹੋਣੇ ਚਾਹੀਦੇ। ਇਹ ਜਿਹੜੀ ਪ੍ਰਕਿਰਿਆ ਗੁਪਤ ਤੌਰ ਤੇ ਰੱਖੀ ਜਾ ਰਹੀ ਆ, ਤੁਹਾਡੀ ਕੋਸ਼ਿਸ਼ ਹੈ ਕਿ ਅਸੀਂ ਬੰਦੇ ਸਿਲੈਕਟ ਕਰ ਲਈਏ, ਚੁਣ ਲਈਏ, ਇਲੈਕਟ ਨਾ ਹੋਣ। ਹਰ ਕੀਤਾ ਹੋਇਆ ਆਪਣਾ ਜਿਹੜੀ ਤੁਸੀਂ ਪਬਲਿਕਲੀ ਜਾ ਕੇ ਸਟੇਜਾਂ ਤੇ ਬੋਲਦੇ ਹੋ, ਉਹ ਸਾਰੀਆਂ ਗੱਲਾਂ ਦੇ ਆਪ ਹੀ ਕਾਨੂੰਨ ਅਸੂਲ ਛਿੱਕੇ ਤੇ ਟੰਗ ਰਹੇ ਹੋ। ਮੇਰੀ ਕਪੂਰਥਲਾ ਐਡਮਿਨਿਸਟ੍ਰੇਸ਼ਨ ਨੂੰ ਔਰ ਪੰਜਾਬ ਸਰਕਾਰ ਦੇ ਤਮਾਮ ਅਫਸਰਸ਼ਾਹੀ ਜ਼ਿਲ੍ਹਿਆਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਇਸ ਨੂੰ ਕਾਈਂਡਲੀ ਰੈਕਟੀਫਾਈ ਕਰੋ। ਸਾਰੀਆਂ ਵਾਰਡਬੰਦੀ ਦੀਆਂ ਲਿਸਟਾਂ ਬੀਡੀਓ ਦਫ਼ਤਰਾਂ ਦੇ ਵਿੱਚ ਉੱਥੇ ਸਾਹਮਣੇ ਡਿਸਪਲੇ ਕੀਤੀਆਂ ਜਾਣ ਔਰ ਇੱਕ ਵਾਰ ਫਿਰ ਮੌਕਾ ਦਿੱਤਾ ਜਾਵੇ ਲੋਕਾਂ ਨੂੰ ਕਿ ਤੁਸੀਂ ਆਪਣੀਆਂ ਜਿੱਥੇ ਜਿੱਥੇ ਤੁਹਾਨੂੰ ਆਬਜੈਕਸ਼ਨ ਦਾ ਤੁਸੀਂ ਫਾਈਲ ਕਰੋ, ਵਾਰਡਸ ਨੂੰ, ਉਸ ਨੂੰ ਵਾਰਡਬੰਦੀ ਨੂੰ ਠੀਕ ਤਰੀਕੇ ਨਾਲ, ਅਸੂਲੀ ਪ੍ਰਿੰਸੀਪਲ ਤਰੀਕੇ ਨਾਲ, ਕੰਟੀਗਿਊਟੀ ਦਾ ਐਲੀਮੈਂਟ ਤੇ ਉਹਦਾ ਜਿਹੜਾ ਹੈਗਾ ਵਾਰਡਸ ਬਣਾਏ ਜਾਣ, ਗਲਤ ਕਿਸੇ ਪਿੰਡ ਨੂੰ ਰਿਜ਼ਰਵ ਨਾ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਅਗਰ ਨਹੀਂ ਤੁਸੀਂ ਕਰੋਗੇ ਤਾਂ ਆਹ ਸਾਰੀ ਜਨਤਾ ਜਿਹੜੀ ਤਿਆਰ ਬੈਠੀ ਆ, ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ ਨੇ, ਸਾਰੇ ਬਲਾਕਾਂ ਦੇ ਵਿੱਚ ਧਰਨੇ ਮਾਰੇ ਜਾਣਗੇ, ਪ੍ਰੋਟੈਸਟ ਕੀਤੇ ਜਾਣਗੇ। ਔਰ ਇੱਥੇ ਬਸ ਨਹੀਂ, ਅਲਟੀਮੇਟਲੀ ਇਹ ਸਾਰਾ ਮਸਲਾ ਜਿਹੜਾ ਹਾਈ ਕੋਰਟ ਵਿੱਚ ਵੀ ਜਾਵੇਗਾ ਔਰ ਹਾਈ ਕੋਰਟ ਚੋਂ ਅਸੀਂ ਅਗਰ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਹਾਈ ਕੋਰਟ ਚੋਂ ਸਾਰੀ ਗੱਲ ਦਾ ਲੜਾਈ ਲੜ ਕੇ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਨਾਲ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਣਗੀਆਂ। ਆਲਮੋਸਟ ਸਭ ਕੁਝ ਇਹ ਮਿਊਨਿਸਪੈਲਿਟੀਆਂ ਜਿਹੜੀਆਂ ਉਹਨਾਂ ਦੀਆਂ ਇਲੈਕਸ਼ਨਾਂ ਹੋਣੀਆਂ ਲਗਭਗ ਵਾਰਡਬੰਦੀ ਨੂੰ ਲੈ ਕੇ, ਜਿਹੜੀਆਂ ਨਗਰ ਪੰਚਾਇਤਾਂ ਨੇ ਉਹਦੇ ਤੇ ਵੀ ਇਹੀ ਢੁੱਕ ਰਿਹਾ ਵਾ। ਸੇਮ ਉੱਥੇ ਵਾਰਡਬੰਦੀ ਜਿਹੜੀ ਕੀਤੀ ਗਈ ਨਗਰ ਪੰਚਾਇਤਾਂ ਦੀ, ਉਹ ਵਾਰਡਾਂ ਨੂੰ ਤਹਿਸ ਨਹਿਸ ਕਰ ਦਿੱਤਾ, ਤਰੋੜ ਮਰੋੜ ਕੇ, ਮਤਲਬ ਕਈ ਘਰ ਟਪਾ ਕੇ ਇੱਕ ਵਾਰਡ ਨੂੰ ਫਿਰ ਦੁਬਾਰਾ ਉਹਦੇ ਚ ਵੋਟਾਂ ਪਾ ਦਿੱਤੀਆਂ ਗਈਆਂ। ਇਹ ਕੋਈ ਚੰਗਾ ਸ਼ੋਭਦਾ ਨਹੀਂਗਾ। ਖਾਸ ਤੌਰ ਤੇ ਜਿਹੜੇ ਲੋਕ ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਣਾ ਸੀਗਾ, ਇਹ ਕੋਈ ਜਮਹੂਰੀਅਤ ਵਿੱਚ ਇਦਾਂ ਦੀਆਂ ਧਾਂਦਲੇਬਾਜ਼ੀ ਸ਼ੋਭਦੀ ਨਹੀਂਗੀ। ਮੈਂ ਭਗਵੰਤ ਮਾਨ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਇੱਕ ਫੇਅਰ ਲੈਵਲ ਪਲੇਇੰਗ ਫੀਲਡ ਦਿੱਤੀ ਜਾਵੇ ਸਾਰਿਆਂ ਨੂੰ, ਸਾਰੇ ਆਪਣੇ ਮਰਜ਼ੀ ਨਾਲ ਖੇਡਣ, ਜਿਹੜਾ ਜਿੱਥੇ ਵੋਟ ਪਾਉਣਾ ਚਾਹੁੰਦਾ, ਜਿਹੜਾ ਆਪਣੇ ਪਿੰਡ ਦੀ ਪੰਚਾਇਤ ਬਣਾਉਣਾ ਚਾਹੁੰਦਾ, ਉਹਨਾਂ ਨੂੰ ਪੰਚਾਇਤ ਬਣਾਉਣ ਦਾ ਚੰਗਾ ਜਮਹੂਰੀ ਢੰਗ ਦੇ ਨਾਲ ਅਧਿਕਾਰ ਦਿੱਤਾ ਜਾਵੇ। ਨਹੀਂ ਕਰੋਗੇ ਤਾਂ ਫਿਰ ਲੜਨਾ ਭਿੜਨਾ ਤਾਂ ਸਾਡਾ ਆਪੋਜੀਸ਼ਨ ਦਾ ਅਧਿਕਾਰ ਹੈ। ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਉਠਾਵਾਂਗੇ ਅਸੀਂ ਜ਼ੋਰਦਾਰ ਤਰੀਕੇ ਨਾਲ ਤੇ ਵਿਧਾਨ ਸਭਾ ਤੋਂ ਬਾਹਰ ਵੀ ਜੇ ਲੋੜ ਪਈ ਬੀਡੀਓ ਦਫ਼ਤਰਾਂ ਨੂੰ ਘੇਰਾਂਗੇ, ਪ੍ਰੋਟੈਸਟ ਕਰਾਂਗੇ ਤਾਂ ਕਿ ਪੰਚਾਇਤਾਂ ਨੂੰ ਜਿਹੜਾ। ਔਰ ਅੰਤ 'ਚ ਮੈਂ ਕਹਿਣਾ ਚਾਹੁੰਦਾ ਖਾਸ ਤੌਰ ਤੇ ਆਪਣੇ ਭੁਲੱਥ ਇਲਾਕੇ ਦੀ ਪੰਚਾਇਤਾਂ ਨੂੰ ਕਿ ਜਿਹੜੀਆਂ ਪੰਚਾਇਤਾਂ ਨੂੰ ਤੁਹਾਨੂੰ ਵਾਰਡਬੰਦੀ ਦੀਆਂ ਲਿਸਟਾਂ ਅੱਜ ਤੱਕ ਨਹੀਂ ਮਿਲੀਆਂ, ਆਲਮੋਸਟ 1 ਸਾਲ ਹੋ ਚੱਲਿਆ ਵਾ, ਜਿਹੜੀਆਂ ਇਹਨਾਂ ਨੇ ਗੁਪਤ ਅੰਦਰ ਆਪਣੇ ਲੁਕੋ ਕੇ ਰੱਖੀਆਂ ਹੋਈਆਂ ਸੰਦੂਕਾਂ ਦੇ ਵਿੱਚ, ਔਰ ਪੰਚਾਇਤ ਸੈਕਟਰੀਆਂ ਦਾ ਸਾਰਾ ਮੈਨੂੰ ਪਤਾ ਵਾ, ਜਿਹੜੇ ਜਿਹੜੇ ਪੈਸੇ ਲੈ ਕੇ ਪਿਛਲੇ ਸਮੇਂ ਦੇ ਵਿੱਚ ਕੰਮ ਕਰ ਰਹੇ ਨੇ ਜਾਂ ਜਿਹੜੀਆਂ ਪੈਸੇ ਲੈ ਕੇ ਤੁਸੀਂ ਲਿਸਟਾਂ ਮੁਹੱਈਆ ਕੀਤੀਆਂ, ਸਾਰਾ ਰਿਕਾਰਡ ਸਾਡੇ ਕੋਲ ਹੈਗਾ ਵਾ। ਇਹ ਮੈਂ ਭੁਲੱਥ ਇਲਾਕੇ ਦੇ ਸਾਰੀਆਂ ਲਗਭਗ 150 ਦੇ ਕਰੀਬ ਛੋਟੀਆਂ ਵੱਡੀਆਂ ਪੰਚਾਇਤਾਂ ਤੇ ਨਗਰ ਪੰਚਾਇਤਾਂ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਦਫ਼ਤਰ ਨਾਲ ਸੰਪਰਕ ਕਰੋ। ਜਿਨ੍ਹਾਂ ਲੋਕਾਂ ਨੂੰ ਅੱਜ ਤੱਕ ਪੰਚਾਇਤ ਦੀਆਂ ਵਾਰਡਬੰਦੀ ਦੀਆਂ ਲਿਸਟਾਂ ਨਹੀਂ ਮਿਲੀਆਂ, ਉਹ ਸਾਡੇ ਨਾਲ ਪਹੁੰਚ ਕਰੋ। ਤੁਹਾਡੇ ਮਸਲੇ ਨੂੰ ਅਸੀਂ ਪਹਿਲਾਂ ਪ੍ਰੋਟੈਸਟ ਵਿੱਚ ਲੈ ਕੇ ਜਾਵਾਂਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਾਂਗੇ, ਨਹੀਂ ਇਨਸਾਫ ਦੇਣਗੇ ਤੇ ਅਲਟੀਮੇਟਲੀ ਹਾਈ ਕੋਰਟ ਮੂਵ ਕਰਕੇ ਤੁਹਾਡੀ ਵਾਰਡਬੰਦੀ ਦਰੁਸਤ ਕਰਾ ਕੇ, ਤਾਂ ਕਿ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਉਹ ਸਾਫ਼ ਸੁਥਰੇ ਤਰੀਕੇ ਨਾਲ ਔਰ ਫ੍ਰੀ ਐਂਡ ਫੇਅਰ ਹੋ ਸਕਣ। ਬਸ ਇਹੀ ਅੱਜ ਮੇਰਾ ਮੁੱਦਾ ਸੀਗਾ ਕਹਿਣ ਦਾ। ਪਰ ਮੈਨੂੰ ਬੜਾ ਦੁੱਖ ਆਉਂਦਾ ਕਿ ਜਿਹੜੇ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਤਬਦੀਲੀ ਲੈ ਕੇ ਆਵਾਂਗੇ, ਉਹ ਤਬਦੀਲੀ ਤਾਂ ਯਾਰ ਤੁਸੀਂ ਮਾੜੇ ਵਾਸਤੇ ਲੈ ਕੇ ਆ ਰਹੇ ਹੋ। ਪਿਛਲੇ ਲਗਭਗ 2.5 ਸਾਲ ਹੋ ਚੱਲੇ ਪੰਚਾਇਤ ਨੂੰ, ਸਰਕਾਰ ਨੂੰ ਬਣੇ ਨੂੰ, ਇੱਕ ਨਵੇਂ ਪੈਸੇ ਦੀ ਡਿਵੈਲਪਮੈਂਟ ਪਿੰਡਾਂ ਦੇ ਵਿੱਚ ਨਹੀਂ ਕਰਾਈ ਗਈ ਔਰ ਜਿਹੜੇ ਪੈਸੇ ਪਏ ਸੀਗੇ ਉਹ ਸਾਰੇ ਪੈਸੇ ਰੋਕ ਦਿੱਤੇ ਗਏ, ਪੰਚਾਇਤਾਂ ਨੂੰ ਖਰਚਣ ਨਹੀਂ ਦਿੱਤੇ ਗਏ, ਉਹ ਸਾਰੇ ਪੈਸੇ ਵੇਸਟ ਗਏ ਨੇ। ਔਰ ਹੁਣ ਜਿਹੜੇ ਪ੍ਰਬੰਧਕ ਲਾਏ ਨੇ, ਉਹ ਪੈਸੇ ਸਾਰੇ ਉਹਨਾਂ ਨੇ ਚੋਕ ਕੀਤੇ। ਹਲੇ ਵੀ ਸਮਾਂ ਹੈਗਾ ਵਾ, ਘੱਟੋ ਘੱਟ ਜਿਹੜੇ ਪੈਸੇ ਪਿੰਡਾਂ ਦੀ ਪੰਚਾਇਤਾਂ ਦੇ ਕੋਲ ਪਏ, ਜਿਵੇਂ ਪਿੰਡਾਂ ਦੇ ਪੰਚਾਇਤ ਮੇਰੇ ਕੋਲ ਅੱਜ ਬਾਮੂਵਾਲੇ ਵਾਲੇ ਆਏ ਸੀਗੇ ਕਿ ਸਾਡੇ ਪਿੰਡ ਦੀ ਪੰਚਾਇਤ ਕੋਲ ਪੈਸੇ ਪਏ ਨੇ ਤੇ ਸਾਡਾ ਇੱਕ ਲਗਭਗ ਕੋਈ 500 ਗਜ਼ ਦਾ ਇੱਕ ਕੱਚਾ ਰਸਤਾ ਹੈ, ਇੱਟਾਂ ਟੁੱਟੀਆਂ, ਬੁਰੀ ਹਾਲਤ ਹੈ, ਤੇ ਉਹ ਪੈਸੇ ਲਾਏ ਜਾਣ। ਲਾਈਕਵਾਈਜ਼ ਬਿਲਪੁਰ ਵਾਲੇ ਅੱਜ ਆਏ ਸੀ ਮੇਰੇ ਕੋਲ, ਉਹ ਕਹਿੰਦੇ ਨੇ ਜੀ ਕਿ ਸਾਰਾ ਨਡਾਲੇ ਦਾ ਗੰਦਾ ਪਾਣੀ ਚੱਕ ਕੇ ਅੰਡਰਗਰਾਉਂਡ ਪਾਈਪ ਰਾਹੀਂ ਸਾਡੇ ਪਿੰਡ 'ਚ ਪਾ ਦਿੱਤਾ ਗਿਆ। ਇਹ ਕਿੱਥੋਂ ਦੀ ਇਨਸਾਫ ਪਸੰਦੀ ਹੈ? ਸੋ ਸਾਰਾ ਨਗਰ ਪੰਚਾਇਤਾਂ ਦਾ ਕੰਮ ਔਰ ਸਾਰਾ ਪੰਚਾਇਤਾਂ ਦਾ ਕੰਮ ਪਿਛਲੇ 2.5 ਸਾਲ ਤੋਂ ਸਟੈਂਡ ਸਟਿਲ ਤੇ ਆ। ਕੋਈ ਨਵੇਂ ਪੈਸੇ ਦੀ ਡਿਵੈਲਪਮੈਂਟ ਨਹੀਂ ਕੀਤੀ ਗਈ। ਬਸ ਗੱਪਾਂ ਛੱਪਾਂ ਸਾਰੀਆਂ ਸਟੇਜਾਂ ਤੋਂ, ਇਸ਼ਤਿਹਾਰਬਾਜ਼ੀ, ਪਬਲਿਸਿਟੀ, ਆਹ ਨਹਿਰ ਬਣਾ ਦਿਆਂਗੇ, ਉਹ ਕਰ ਦਿਆਂਗੇ। ਇੱਥੇ ਨਾਲੀ ਤਾਂ ਕਿਸੇ ਤੋਂ ਬਣੀ ਨਹੀਂ ਯਾਰ, ਉਹ ਨਹਿਰ ਕਿਹੜੇ ਕਿਹੜੇ ਨਹਿਰ ਬਣਾਉਣ ਦੀਆਂ ਗੱਲਾਂ ਕਰਦੇ ਨੇ ਤੇ ਕਿੱਥੋਂ ਉਹ ਪੈਸਾ ਆਵੇਗਾ? ਜਿਹੜੀ ਸਰਕਾਰ 3.5 ਲੱਖ ਕਰੋੜ ਦੀ ਕਰਜ਼ਈ ਆ, ਜਿਹੜੀ ਸਰਕਾਰ 30 31 ਹਜ਼ਾਰ ਕਰੋੜ ਰੁਪਇਆ ਇੰਟਰਸਟ ਭਰ ਰਹੀ ਆ, ਜਿਹੜੀ ਸਰਕਾਰ 24,000 ਕਰੋੜ ਰੁਪਇਆ ਮੁਫਤ ਬਿਜਲੀ ਦੀ ਦੇਣਦਾਰੀ ਪੀਐਸਪੀਸੀਐਲ ਨੂੰ ਹੈ ਔਰ ਜਿਹੜੀ ਸਰਕਾਰ ਚੰਦ ਦਿਨ ਪਹਿਲਾਂ 700 ਕਰੋੜ ਰੁਪਇਆ ਚੱਕਦੀ ਆ, ਉਹ ਦਾਅਵੇ ਦੇਖੋ ਕੀ ਕਰ ਰਹੀ ਕਿ ਅਸੀਂ ਨਹਿਰਾਂ ਬਣਾ ਦਿਆਂਗੇ, ਉਹ ਕਰ ਦਿਆਂਗੇ। ਦੋਸਤੋ, ਕੁਝ ਨਹੀਂ ਹੋਣਾ ਇਹਨਾਂ ਤੋਂ। ਇਹ ਸਾਰੇ ਬੰਦੇ ਜਿਹੜੇ ਸੀਗੇ, ਇਹ ਇੱਕ ਝੂਠ ਬੋਲ ਕੇ, ਝੂਠੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਸਰਕਾਰ ਤਾਂ ਬਣਾ ਗਏ ਨੇ। ਤਾਂ ਮੈਂ ਪੰਜਾਬ ਦੇ ਤਮਾਮ 13-14 ਹਜ਼ਾਰ ਪੰਚਾਇਤਾਂ ਦੇ ਪਿੰਡਾਂ ਦੇ ਆਗੂਆਂ ਨੂੰ ਕਹੂੰਗਾ ਕਿ ਘਬਰਾਉਣਾ ਨਹੀਂਗਾ, ਡਰ ਕੇ ਇਲੈਕਸ਼ਨ ਨਹੀਂ ਲੜਨੀ। ਪੂਰਾ ਆਪਣਾ ਹੱਕ ਮੰਗੋ, ਆਪਣੀਆਂ ਲਿਸਟਾਂ ਮੰਗੋ, ਆਪਣੀਆਂ ਆਬਜੈਕਸ਼ਨ ਫਾਈਲ ਕਰੋ, ਵਾਰਡ ਬੰਦੀ ਦਰੁਸਤ ਕਰਾਓ ਤੇ ਫਿਰ ਜਿਹੜੀ ਆ ਪੰਚਾਇਤ ਦੀ ਇਲੈਕਸ਼ਨ ਜਿਹੜੀ ਆ ਉਹ ਹੋਵੇਗੀ। ਔਰ ਮੈਨੂੰ ਨਹੀਂ ਲੱਗਦਾ ਕਿ ਜਿਸ ਢੰਗ ਦੇ ਨਾਲ ਆ ਚਾਰ ਜਿਮਨੀ ਚੋਣਾਂ ਆ ਰਹੀਆਂ ਨੇ ਕਿ ਪੰਚਾਇਤ ਦੀ ਇਲੈਕਸ਼ਨ ਇੰਨੀ ਛੇਤੀ ਕਰਾਉਣਗੇ, ਪਰ ਜਿਹੜੀ ਧਾਂਦਲੀ ਕੀਤੀ ਜਾ ਰਹੀ ਹੈ, ਗੁਪਤਬੰਦੀ ਕੀਤੀ ਜਾ ਰਹੀ ਆ, ਵਾਰਡਬੰਦੀ ਦੀਆਂ ਲਿਸਟਾਂ ਲੁਕੋਈਆਂ ਜਾ ਰਹੀਆਂ, ਉਹ ਕਿਰਪਾ ਕਰਕੇ ਸਾਰੀਆਂ ਲੋਕਾਂ ਨੂੰ ਤੁਰੰਤ ਦਿੱਤੀਆਂ ਜਾਣ। ਤੇ ਮੈਂ ਭੁਲੱਥ ਵਾਲਿਆਂ ਨੂੰ ਕਹੂੰਗਾ ਕਿ ਕਾਈਂਡਲੀ ਸਾਡੇ ਨਾਲ ਸੰਪਰਕ ਕਰਕੇ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਲਿਸਟਾਂ ਨਹੀਂ ਪ੍ਰੋਵਾਈਡ ਕੀਤੀਆਂ, ਮੇਰੇ ਨਾਲ ਕਰੋ, ਮੈਂ ਤੁਹਾਨੂੰ ਲੈ ਕੇ ਸਾਰੀਆਂ ਲਿਸਟਾਂ ਦਊਂਗਾ ਔਰ ਇਲੈਕਸ਼ਨ ਤਗੜੇ ਤਰੀਕੇ ਨਾਲ, ਫੇਅਰ ਤਰੀਕੇ ਨਾਲ ਕਰਵਾਉਣ ਦੀ ਆਪਾਂ ਪੂਰਿਆਂ ਨੇ ਰਲ ਮਿਲ ਕੇ ਕੋਸ਼ਿਸ਼ ਤੇ ਯਤਨ ਕਰਨੇ ਆ। ਅੱਜ ਦੇ ਇਸ ਪੰਚਾਇਤੀ ਧਾਂਦਲੀਬਾਜ਼ੀ, ਨਗਰ ਪੰਚਾਇਤਾਂ 'ਚ ਹੋ ਰਹੀ ਵਾਰਡਬੰਦੀ ਧਾਂਦਲੀਬਾਜ਼ੀ ਦੇ ਮੁੱਦੇ ਤੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀ ਜਿਹੜੇ ਸਾਰੇ ਸਤਿਕਾਰਯੋਗ ਹੋਏ, ਤੁਹਾਡਾ ਸਾਰਿਆਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।